ਲਟੇਰੇ ਬੈਠੇ ਠੱਗੀ ਲਾ ਰਹੇ ਹੈ ਸ਼ਰੇਆਮ ਯਾਰ, ਮੇਰੇ ਨਾਲ 1000 ਰੁਪਏ ਦੀ ਲਾ ਗਏ। ਆ ਜਾ ਤੂੰ ਇੱਧਰ ਆ, ਨਾਲ ਆ ਤੂੰ ਯਾਰ ਮੇਰੇ।
ਨਹੀਂ ਭਾਜੀ, ਮੈਂ ਨਹੀਂ ਬਦਲੇ।
ਬਾਈ ਤੂੰ ਸੱਚਾ ਤੂੰ ਯਾਰ ਆ, ਤੂੰ ਚੈਕਿੰਗ ਕਰਾ ਯਾਰ ਆਪਣੀ।
ਲੈ ਚੈਕਿੰਗ।
ਬਾਈ ਮੈਂ ਉੱਥੇ ਨਹੀਂ ਵਾਸ਼ਰੂਮ ਕਰੂੰਗਾ, ਪੈਸੇ ਹੀ ਨਾ ਗੁਪਤ ਅੰਦਰ ਪਾਏ ਨੇ ਯਾਰ।
ਉਹ ਲੈ ਵੀਰੇ,
ਫੇਰ ਉਹੀ ਤੂੰ ਉਧਰ ਆ, ਵਾਸ਼ਰੂਮ ਚ ਆ।
ਵਾਸ਼ਰੂਮ ਚ ਗਾੜਾ ਭਾਜੀ। ਉਹ ਚੱਲ ਸਾਈਡ ਮੈਂ ਚਲੋ, ਉੱਥੇ ਜਰਾ ਉੱਥੇ ਪਰ ਤੇ
ਮੈਂ ਤੈਨੂੰ ਕਹਿ ਦੇਣਾ ਬਾਈ, ਕੋਈ ਫਾਇਦਾ ਫਿਰ? ਮੈਂ ਹਾਲੇ ਵੀ ਤੈਨੂੰ ਪਿਆਰ ਨਾਲ ਸਮਝਾ ਰਿਹਾ, ਜੇ ਕੰਮ ਹੋਇਆ ਵਾ ਤਾਂ ਦੱਸ ਦੇ, ਸਿੱਧੀ ਜਿਹੀ ਗੱਲ ਹੈ।
ਉਹ ਨਹੀਂ ਹੋਇਆ ਲਿਆ।
ਹੈਂ
ਅਗਰ ਹੋਇਆ ਵੀ ਹੋਊਗਾ ਤਾਂ ਦੇਖ ਲਾਂਗੇ ਫਿਰ ਲਿਆ ਬਸ।
ਹੈਂ ਨਾ ਐਵੇਂ ਕਿਵੇਂ? ਆਹ ਕਿਉਂ ਦੇ ਰਿਹਾ ਤੂੰ?
ਤਾਂ ਉਹਨੂੰ ਨਹੀਂ ਹੋਊਗਾ ਦੁਬਾਰੇ ਵਿਸ਼ਵਾਸ ਨਹੀਂ ਹੋਊਗਾ ਵਿਸ਼ਵਾਸ ਤਾਂ ਹੁਣ।
ਨਹੀਂ, ਆਹ ਕਿਉਂ ਦੇ ਰਿਹਾ ਤੂੰ ਮੈਨੂੰ? ਤੂੰ ਆ ਵਾਸ਼ਰੂਮ ਚ ਨੂੰ ਆ, ਮੈਂ ਤੈਨੂੰ ਕਹਿ ਰਿਹਾ। ਆ ਦੇਖ ਕੀ ਹੋਇਆ ਯਾਰ, ਜੇ ਤੂੰ ਸੱਚਾ ਤੂੰ ਪੈਸੇ ਕਿਉਂ ਦੇ ਰਿਹਾ ਮੈਨੂੰ?
ਮੈਂ ਕਹਿ ਰਿਹਾ ਇਹਨੂੰ ਦੇ ਦੇ ਯਾਰ।
ਬਾਈ ਤੂੰ ਐਂ ਦੱਸ, ਜੇ ਤੂੰ ਸੱਚਾ ਤੂੰ ਪੈਸੇ ਕਿਉਂ ਦੇ ਰਿਹਾ ਮੈਨੂੰ? ਮੈਂ ਤੁਹਾਡਾ ਪੰਪ ਦੇਖੀ ਤੈਨੂੰ, ਤੇਰਾ ਬਣਦਾ ਕੀ ਹੈ ਹੁਣ? ਰੁਕ ਜਾ ਤੂੰ ਇੱਥੇ ਰੁਕ। ਫਿਰ ਤੂੰ ਪੈਸੇ ਪਾਏ ਕਿੱਥੇ ਆ ਦੱਸ?
ਉਹ ਭਾਜੀ, ਮੈਂ ਨਹੀਂ ਪਾਏ ਅਗਰ
ਕਰਾ ਗੱਲ ਕੋਈ ਯਾਰ, ਤੂੰ ਇੱਥੇ ਬੁਲਾ ਨਾ। ਹੈਲੋ
ਅਸੀਂ ਕਿ 1000 ਰੁਪਏ ਕੇ ਭੁੱਖੇ ਮੇਰੇ ਯਾਰ।
ਭਾਈ ਦੱਸੋ, ਤੁਹਾਡੇ ਨਾ ਇੱਥੇ ਪੰਪ ਤੇ ਨਾ ਆਪਾਂ ਨੇ 3000 ਦਾ 2800 ਦਾ ਤੇਲ ਪਵਾਇਆ, 3000 ਆਪਾਂ ਨੇ ਕੈਸ਼ ਦਿੱਤਾ, ਠੀਕ ਹੈ ਜੀ? ਤੇ 3000 ਦਿੱਤਾ ਕੈਸ਼, 3000 ਚੋਂ ਚਲੋ ਹੋ ਸਕਦਾ ਯਾਰ ਭੁਲੇਖਾ ਬਾਈ ਨੂੰ ਵੀ ਲਾ ਸਕਦਾ, ਆਪਾਂ ਨੂੰ ਵੀ ਲਾ ਸਕਦਾ, ਹਨਾ? ਬਾਈ ਕਹਿੰਦਾ ਵੀ ਤੁਹਾਡਾ 500 ਘੱਟ ਹੈ, 2500 ਹੈ। ਚਲੋ ਮੈਂ ਕਹਿੰਦਾ ਭੁਲੇਖਾ ਲੱਗਦਾ, ਆਪਾਂ ਨੇ ਬਾਈ 2500 ਮੰਨ ਲਿਆ ਇਹਦੇ ਕੋਲ, 500 ਆਪਾਂ ਨੇ ਪਰਸ ਚੋਂ ਜਿੰਨੇ ਨੂੰ ਕੱਢ ਕੇ ਦਿੱਤਾ, 500 ਇਹਨਾਂ ਨੇ ਬਾਈ ਪਾ ਲਿਆ, ਅੱਗੇ ਪਿੱਛੇ ਕਿਤੇ ਹੀ ਪਾਇਆ, ਹਨਾ? ਤੇ ਚਲੋ 500 ਦਿੱਤਾ ਤੇ ਇਹਨੇ ਨੂੰ ਜਿੰਨੇ ਨੂੰ ਅਸੀਂ ਬਾਈ ਪਰਸ ਮੈਂ ਪਾ ਕੇ ਸਲਫ ਮਾਰ ਕੇ ਤੋਰਨ ਲੱਗਿਆ ਟਰੈਕਟਰ ਆਪਦਾ, ਤੇ ਬਾਈ ਕਹਿੰਦਾ ਜੀ 500 ਤੁਹਾਡਾ ਹੋਰ ਘੱਟ ਹੈ, ਕਹਿੰਦਾ ਤੁਹਾਡਾ ਤਾਂ ਕਹਿੰਦਾ ਐ ਹੀ 2500 ਹੈ, 2000 ਬਣਿਆ ਕਹਿੰਦਾ।
ਚੱਲ 2000।
ਬਾਈ ਮੈਂ ਦੱਸਾਂ ਕੀ ਹੈ ਮੇਰਾ ਭਰਾ, ਦੇਖੋ ਮੈਂ ਆਪਾਂ ਚਲੋ ਬਾਈ ਫੇਸ ਸ਼ਾਇਦ ਆਪਾਂ ਕਦੇ ਮਿਲੇ ਨਹੀਂ ਮਿਲੇ, ਆਪਾਂ ਜਾਣਦੇ ਨਹੀਂ ਜਾਣਦੇ, ਪਰ ਗੱਲ ਐਗਾ ਦੇਖੋ ਬਾਈ, ਸਿਰਫ ਨਾ ਬੰਦੇ ਨੇ ਦੇਖ ਘਪਲਾ ਕਰਿਆ, 1000 ਰੁਪਇਆ ਯਾਰ ਕਿਤੇ ਕਿਤੇ ਵੀ ਪਾਇਆ ਇਹਨੇ, ਅੱਗੇ ਪਿੱਛੇ ਪਾਇਆਗਾ ਬੰਦੇ, ਸਿਰਫ ਬੰਦੇ ਨੂੰ ਮੈਂ ਹਾਂ ਹਾਂਜੀ
2800 ਦਾ ਪਾਇਆ। ਮੈਂ ਕਲਾਇੰਦਾ ਤਲਾਸ਼ੀ ਕਰਾਇੰਦਾ।
ਇੱਥੇ ਕਰ ਲਓ ਸਾਰੇ ਆਵਾਂ ਹੋਰ ਕੀ।
ਕੋਈ ਨਹੀਂ।
ਹਾਂਜੀ ਬਾਈ ਮੈਂ ਦੱਸਾਂ ਕੀ ਗੱਲ, ਮੈਂ ਗੱਲੇ ਮੁਕਾਤੀ, ਆਪਾਂ ਨੇ ਕੈਮਰੇ ਵਾਲੇ ਪਾਸੇ ਤਾਂ ਜਾਣਾ ਹੀ ਨਹੀਂ ਹੈ। ਮੈਂ ਸਿਰਫ ਤੁਹਾਡੇ ਬੰਦੇ ਨੂੰ ਕਿਹਾ, ਮੈਂ ਆਪਾਂ ਨੇ ਬੰਦਾ ਯਾਰ ਆਪਣੇ ਬੰਦਾ ਸਾਹਮਣੇ ਖੜਿਆ, ਮੈਂ ਕਿਹਾ ਬਾਈ ਨੂੰ ਯਾਰ ਤੁਸੀਂ ਆਪ ਦਾ ਬੰਦਾ ਭੇਜ ਦਿਓ ਸਾਡਾ, ਮੇਰੇ ਨਾਲ ਆਪ ਦਾ ਬੰਦਾ, ਹਨਾ, ਵੀ ਚੈਕਿੰਗ ਕਰਾ ਦਿਓ ਆਪਦੀ, ਕੋਈ ਗੱਲ ਮੁੱਕੀ ਯਾਰ। ਹੈਗੇ ਬਾਈ, ਹੱਦ ਹੋ ਗਈ ਚੈਕਿੰਗ ਯਾਰ, ਜਦ ਸਾਡਾ ਹੁਣ ਸਾਡੇ ਨਾਲ ਫਰਕ ਪਿਆਗਾ ਤਾਂ ਅਸੀਂ ਕਿਉਂ ਨਹੀਂ ਕਰੂੰਗੇ ਯਾਰ। ਬਾਈ ਯਾਰ ਬਾਈ ਨਹੀਂ, ਤੁਸੀਂ ਤਾਂ ਇੱਕ ਪਾਸੇ ਤਾਂ ਕਹਿੰਦੇ ਬੇਚਿੰਤ ਹੋ ਜਾਓ, ਪਰ ਬੰਦੇ ਦਾ ਹੁਣ ਯਾਰ ਅਸੀਂ ਸਾਡੇ ਬੰਦਾ ਮੁਜਰਮ, ਸਾਡੇ ਬੰਦਾ ਸਾਹਮਣੇ ਖੜਿਆ, ਇਹਨਾਂ ਪੈਸੇ 1000 ਰੁਪਇਆ ਸਾਡਾ ਕਿਤੇ ਚੱਡੀ ਚ ਅੱਗੇ ਪਿੱਛੇ ਕਿਤੇ ਪਾਇਆ, ਜੇਬ 'ਚ ਪਾਇਆ, ਪੋਕਟ 'ਚ ਪਾਇਆ, ਕਿਤੇ ਲਕੋਇਆ, ਪਰ ਸਾਨੂੰ ਬੰਦਾ ਸਾਡਾ ਚੈਕਿੰਗ ਕਰਾ ਦੇਵੇ, ਗੱਲ ਮੁੱਕੀ ਯਾਰ।
ਕਰ ਲਿਆ ਚੈਕਿੰਗ, ਕਰ ਲਿਆ।
ਨਾ ਨਾ, ਜੇ ਕੈਮਰੇ 'ਚ ਆ ਜਾਣਾ, ਜੇ ਬੰਦਾ ਅੱਗੇ ਪਿੱਛੇ ਗਿਆ ਹੋਊਗਾ, ਬੰਦਾ ਅੱਗੇ ਪਿੱਛੇ ਹੈ ਨਾ, ਬੰਦਾ ਅੱਗੇ ਪਿੱਛੇ ਗਿਆ ਹੋਊਗਾ ਹੱਡ ਨਾ।
ਉਹ ਬਾਈ ਬਾਈ ਅਸੀਂ ਤਾਂ ਕਹਿੰਦੇ ਨਹੀਂ ਤੁਹਾਡੇ ਬੰਦੇ ਸਾਡੇ ਨਾਲ ਹੈ ਜੀ। ਆਂਦੇ ਕਹਿੰਦੇ ਵੀ ਚਲੋ ਹੋਇਆ ਨਹੀਂ, ਫਿਰ ਬੰਦੇ ਸਾਨੂੰ 1000 ਰੁਪਇਆ ਕਿਉਂ ਦੇ ਰਹੇ ਹੈ ਕੈਸ਼? ਕਹਿੰਦੇ ਜਾਓ ਬਾਈ, ਸਾਡਾ ਕੋਈ ਗੱਲ ਨਹੀਂ, ਕਹਿੰਦਾ ਤੁਹਾਡੇ ਆ ਦੇ ਤੇ ਪੂਰੇ ਕਰਦੇ।
ਅੱਛਾ ਜੀ, ਜ਼ਬਰਦਸਤੀ ਤੋਂ ਜਾ
ਕਿਉਂ ਨਹੀਂ? ਨਹੀਂ ਨਹੀਂ ਨਹੀਂ, ਸਿਰਫ ਗੱਲ ਤਾਂ ਇਹ ਹੈ ਵੀ ਇਹ 1000 ਰੁਪਇਆ ਕਿਉਂ ਦੇ ਰਹੇ ਸਾਨੂੰ ਉਲਟ ਕੱਢ ਕੇ ਇਹ 1000 ਰੁਪਇਆ, ਜਦੋਂ ਬੰਦਿਆਂ ਨੇ ਚਲੋ ਜੇ ਚੋਰੀ ਕੀਤੀ ਹੋਣੀ ਬੰਦੇ ਨੇ, ਲੁਕੋਏ ਨਹੀਂ ਤੁਹਾਡੇ ਨੇ।
ਪਾਈਆਂ ਹਨ ਨਹੀਂ ਪਤਾ।
ਗੱਲ ਇਹ ਹੈ ਵੀ ਸਾਈਡ ਪੋਕਟ 'ਚ ਜਾਉਂਗੇ, ਬੰਦਾ ਪੋਕਟ 'ਚ ਪਿੱਛੇ ਹੱਥ ਕੀਤੀ ਕਿਉਂ ਹੈ? ਪਿੱਛੇ ਹੱਥ ਗਿਆ।
2500 ਰੁਪਏ।
ਦੇ 2500 ਰੁਪਏ ਦੇ ਯਾਰ, ਵਾਪਸ ਕਰ ਦੋ ਇਹ। 2500 ਦੇ, ਰੱਖ ਲਓ ਬਾਈ, ਤੁਸੀਂ ਆਏ ਹੋਏ, ਮੈਨੂੰ ਪਤਾ ਤੁਸੀਂ ਟਾਂਕੇ ਲਾਣੇ ਆਏ ਹੋ।
ਭਾਈ ਫੇਰ ਉਹੀ ਗੱਲ ਆ, ਤੁਸੀਂ ਪੈਸੇ ਅਸੀਂ ਕਿਉਂ ਲਈਏ ਬਾਈ?
ਕੋਈ ਬੰਦੇ ਸਾਡੇ ਕੋਲ ਦਿਨ ਕੋਈ।